ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੈ ਗੁਰ ਸਮਝਾਇਆ। ਆਨ ਸਗਲ ਬਿਦ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੈ ਗੁਰ ਸਮਝਾਇਆ। ਆਨ ਸਗਲ ਬਿਦ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਤਾਂ ਤੇ ਮੋਹਿ ਧਾਰੀ ਓਟ ਗੋਪਾਲ, ਸਰਨ ਪਰਿਓ ਪੂਰਨ ਪਰਮੇਸ਼ਰ। ਬਿਨਸੇ ਸਗਲ ਜੰਜਾਲ। ਰਹਾਉ। ਸੁਰਗ ਮਿਰਤ ਪਇਆਲ ਭੂਮੰਡਲ, ਸਗਲ ਵਿਆਪੇ ਮਾਏ। ਜੀ ਉਧਾਰਨ ਸਭ ਕੁਲ ਤਾਰਨ, ਹਰ ਹਰ ਨਾਮ ਧਿਆਏ। ਨਾਨਕ ਨਾਮ ਨਿਰੰਜਣ ਗਾਈਐ, ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਾਨਾ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਾਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ਾਂ ਭਰੀ ਗੋਦ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਨਿਵਾਜੀ ਹੋਈ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਾਹਿਗੁਰੂ ਜੀ ਦੀ ਸਿਫਤ ਸਲਾਹ ਦਾ ਘਰ, ਡਿਠੇ ਸਭੇ ਥਾਂ ਨਹੀਂ ਤੁਧ ਜਿਹਿਆ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਤੋਂ ਬਖਸ਼ਿਸ਼ ਹੋਏ ਸਤਿਗੁਰਾਂ ਦੇ ਫਰਮਾਨ ਆਪ ਜੀ ਨੇ ਬੜੇ ਪ੍ਰੇਮ ਸਹਿਤ ਸਰਵਣ ਕੀਤੇ। ਗੁਰਦੇਵ ਪਿਤਾ ਧੰਨ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਇਹ ਅੱਜ ਦਾ ਫਰਮਾਨ ਉਚਾਰਨ ਕੀਤਾ ਹੋਇਆ। ਗੁਰਦੇਵ ਜੀ ਇਸ ਪਵਿੱਤਰ ਸ਼ਬਦ ਦੇ ਅੰਦਰ ਬਹੁਤ ਪਿਆਰਾ ਅਹਿਸਾਸ ਸਾਨੂੰ ਕਰਵਾ ਰਹੇ ਨੇ ਕਿ ਜਗਤ ਦੇ ਅੰਦਰ ਆਇਆ ਹੋਇਆ ਮਨੁੱਖ ਪਤਾ ਨਹੀਂ ਕਿੰਨੀ ਲੰਬੀ ਯਾਤਰਾ ਕਰਕੇ ਆਇਆ। ਅਸੀਂ ਸਾਰੇ ਜੀਵ ਪਤਾ ਨਹੀਂ ਕਿੰਨਾ ਕੁ ਸਫ਼ਰ ਤੈਅ ਕਰਕੇ, ਕਿੰਨਾ ਲੰਬਾ ਪੈਂਡਾ ਤੈਅ ਕਰਕੇ ਆਏ ਹਾਂ। ਇਹ ਪੈਂਡਾ ਸਾਧ ਸੰਗਤ ਸਾਡੇ ਸ਼ਹਿਰ ਤੋਂ ਇੱਥੋਂ ਤੱਕ ਦਾ ਨਹੀਂ ਜਿੱਥੇ ਬੈਠੇ ਆ ਕੇ, ਇਹ ਪੈਂਡਾ ਸਤਿਗੁਰੂ ਜੀ ਕਹਿੰਦੇ ਜਨਮਾਂ ਦਾ ਹੈ, ਜਨਮਾਂ ਦਾ। ਪਤਾ ਨਹੀਂ ਕਿੰਨੇ ਕੁ ਜਨਮਾਂ ਤੋਂ ਇਸ ਸਫ਼ਰ ਦੇ ਵਿੱਚ ਹਾਂ। ਹਾਂ, ਉਹ ਧੰਨ ਨੇ ਜਿਨ੍ਹਾਂ ਨੇ ਸਫ਼ਰ ਸੰਪੂਰਨ ਕਰ ਲੈਣਾ, ਜਿਨ੍ਹਾਂ ਨੇ ਸਫਲ ਸਫਲ ਭਈ ਸਫਲ ਯਾਤਰਾ, ਇਹ ਕੁਝ ਖੱਟ ਕੇ ਚਲੇ ਜਾਣਾ। ਬਹੁਤ ਵੱਡੀ ਗਿਣਤੀ 'ਚ ਸੰਸਾਰ ਸਾਧ ਸੰਗਤ ਇਸ ਸਫ਼ਰ ਤੋਂ ਮੁਕਤ ਹੀ ਨਹੀਂ ਹੋ ਰਿਹਾ, ਸਫ਼ਰ ਦਾ ਪੜਾਅ ਹੀ ਨਹੀਂ ਆ ਰਿਹਾ। ਸਾਰਾ ਜਗਤ ਇਸ ਸੰਸਾਰ ਤੇ ਆਇਆ ਤੇ ਯਾਤਰੂ ਹੈ, ਮੁਸਾਫਰ ਹੈ। ਇਸ ਲਈ ਮਹਾਰਾਜ ਸਾਨੂੰ ਬਟਾਊ ਵੀ ਕਹਿੰਦੇ ਆ। ਪੰਚਮ ਪਿਤਾ ਜੀ ਨੇ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਅੰਦਰ ਸੰਸਾਰੀ ਮਨੁੱਖਾਂ ਨੂੰ ਬਟਾਊ ਕਿਹਾ। ਬਟਾਊ ਦਾ ਅਰਥ ਹੈ ਯਾਤਰੂ, ਮਹਿਮਾਨ। ਗੁਰੂ ਪਾਤਸ਼ਾਹ ਜੀ ਕਹਿੰਦੇ ਵੀ ਸਾਰੇ ਮਹਿਮਾਨ ਹਾਂ, ਜਗਤ ਸਰਾਂ ਹੈ ਤੇ ਇਸ ਸਰਾਂ ਵਿੱਚ ਅਸੀਂ ਸਾਰੇ ਯਾਤਰੂ ਹਾਂ।
ਹਰ ਮਨੁੱਖ ਨੇ ਆਪਣੀ ਮੰਜ਼ਿਲ ਤੇ ਪਹੁੰਚਣਾ ਹੈ, ਤੇ ਜੇ ਅਸੀਂ ਕੇਵਲ ਯਾਤਰੂਆਂ ਨਾਲ ਮੋਹ ਪਾ ਕੇ ਬਹਿ ਜਾਈਏ, ਅਸੀਂ ਆਪਣੀ ਮੰਜ਼ਿਲ ਭੁੱਲ ਜਾਵਾਂਗੇ। ਗੁਰਦੇਵ ਜੀ ਕਹਿੰਦੇ ਜਿਹੜੇ ਲੋਕ ਮੁਸਾਫਰਾਂ ਦੇ ਮੋਹ ਵਿੱਚ ਫਸ ਜਾਂਦੇ ਆ, ਉਹ ਜ਼ਿੰਦਗੀ ਦੇ ਅੰਦਰ ਆਪਣੀ ਮੰਜ਼ਿਲ ਗਵਾ ਬੈਠਦੇ ਆ। ਬਟਾਊ ਸਿਉ ਜੋ ਲਾਵੈ ਨੇਹ, ਤਾਂ ਕੋ ਹਾਥ ਨਾ ਆਵੈ ਕੇ। ਉਹਨਾਂ ਦੇ ਹੱਥ ਕੱਖ ਨਹੀਂ ਆਉਂਦਾ। ਸਾਰੇ ਮੁਸਾਫਰ ਨੇ, ਆਪਣੇ ਆਪਣੇ ਸਫ਼ਰ ਤੇ ਸਾਰੇ ਤੁਰੇ ਹੋਏ ਨੇ। ਤੇ ਇਹ ਭਲਿਆ ਪੁਰਖਾ ਗੁਰੂ ਕੀ ਮੱਤ ਲੈ ਕੇ ਇਸ ਲੰਬੇ ਸਫ਼ਰ ਨੂੰ ਸੰਪੂਰਨ ਕਰ ਲੈ। ਕਈ ਜਨਮਾਂ ਤੋਂ ਆਰੰਭਿਆ ਹੋਇਆ ਸਫ਼ਰ, ਗਜ ਮੀਨ ਕੁਰੰਗਾ ਹੈਵਰ ਬਿਰਖ ਹੋਇਓ, ਸੰਪੀ ਪੰਖੀ ਸਰਪ ਜੋਇਓ। ਤੇ ਨਾਲ ਮਹਾਰਾਜ ਕਹਿੰਦੇ ਮਿਲ ਜਗਦੀਸ਼ ਮਿਲਣ ਕੀ ਬਰੀਆ। ਇਹ ਬਚਨ ਅਕਸਰ ਆਪ ਜੀ ਸੁਣਦੇ ਹੋ, ਇਸ ਲਈ ਮੈਂ ਇਸ਼ਾਰੇ ਮਾਤਰ ਗੱਲ ਕਰ ਰਿਹਾ। ਇਸ ਯਾਤਰਾ ਦੀ ਸੰਪੂਰਨਤਾ ਕੀ ਹੈ? ਮਿਲ ਜਗਦੀਸ਼ ਮਿਲਣ ਕੀ ਬਰੀਆ, ਚਰੰਕਾਲ ਦੇਹ ਸੰਜਰੀਆ। ਇਸ ਦੇਹੀ ਦੇ ਅੰਦਰ ਤੂੰ ਆਪਣੀ ਮੰਜ਼ਿਲ ਹਾਸਲ ਕਰਨੀ ਹੈ। ਪਰ ਸਾਧ ਸੰਗਤ, ਬੜੀ ਬਦਕਿਸਮਤੀ ਹੁੰਦੀ ਹੈ ਕਿ ਜਦੋਂ ਅਸੀਂ ਇਸ ਮੰਜ਼ਿਲ ਨੂੰ ਪਾਉਣ ਦੀ ਬਜਾਏ ਸਫ਼ਰ ਨੂੰ ਅੱਧ ਵਾਟੇ ਛੱਡ ਕੇ ਤੁਰ ਪੈਂਦੇ ਹਾਂ। ਦਾਤਾ ਜੀ ਇਹ ਗੱਲ ਕਹਿ ਰਹੇ ਨੇ ਵੀ ਭਾਈ ਫਿਰਦੇ ਫਿਰਦੇ ਆਏ ਹਾਂ, ਭਟਕਦੇ ਆਏ ਹਾਂ, ਤੇ ਇਹ ਵਾਰੀ ਹੈ, ਇਹ ਸਮਾਂ ਹੈ, ਗੁਰੂ ਮਿਲੇਗਾ, ਸੋਝੀ ਆਵੇਗੀ। ਦੂਸਰੀ ਗੱਲ ਮਹਾਰਾਜ ਜੀ ਨੇ ਇਹ ਕਹੀ ਕਿ ਭਾਈ ਭਾਵੇਂ ਕੋਈ ਸਵਰਗ ਲੋਕ ਵਿੱਚ ਚਲਿਆ ਜਾਏ, ਭਾਵੇਂ ਕੋਈ ਪਤਾਲਾਂ ਵਿੱਚ ਚਲਿਆ ਜਾਏ, ਭਾਵੇਂ ਕੋਈ ਧਰਤੀ ਦੇ ਉੱਤੇ ਵਿਚਰ ਰਿਹਾ, ਇਹ ਜਿਹੜੀ ਮਾਇਆ ਇਹਦਾ ਪ੍ਰਭਾਵ ਬੜਾ ਪ੍ਰਬਲ ਹੈ, ਇਹਦੀ ਸ਼ਕਤੀ ਬੜੀ ਪ੍ਰਬਲ ਹੈ। ਤੇ ਇਹ ਮਤ ਸੋਚਣਾ ਵੀ ਜਗਤ ਨੂੰ ਛੱਡ ਕੇ ਕਾਲਪਨਿਕ ਸਵਰਗ ਲੋਕ ਵਿੱਚ ਚਲੇ ਜਾਵਾਂਗੇ ਤੇ ਉੱਥੇ ਇਹਦਾ ਅਸਰ ਨਹੀਂ ਹੋਏਗਾ। ਸਿੱਖ ਦੀ ਜ਼ਿੰਦਗੀ ਦੀ ਮੰਜ਼ਿਲ ਕੋਈ ਪਤਾਲਾਂ ਵਿੱਚ ਨਿੱਘਰੇ, ਕੋਈ ਆਕਾਸ਼ਾਂ 'ਚ ਉਡਾਰੀਆਂ ਮਾਰੇ ਜਾਂ ਧਰਤੀ ਦੇ ਸਾਰੇ ਸੁੱਖ ਹਾਸਲ ਕਰ ਲਏ, ਇਹ ਜ਼ਿੰਦਗੀ ਦੀ ਮੰਜ਼ਿਲ ਨਹੀਂ ਹੈ। ਇਹ ਸਾਧਨ ਜ਼ਰੂਰ ਹੋ ਸਕਦੇ ਨੇ, ਸਫ਼ਰ ਦੀ ਸੁਵਿਧਾ ਵਾਸਤੇ ਚੰਗੇ ਤੋਂ ਚੰਗੇ ਸਾਧਨ ਤੇ ਜੁਟਾਏ ਜਾ ਸਕਦੇ ਨੇ, ਪਰ ਗੁਰਮੁਖੋ ਸਾਧਨਾਂ ਨੂੰ ਮੰਜ਼ਿਲ ਨਹੀਂ ਸਮਝ ਲੈਣਾ ਚਾਹੀਦਾ। ਇੱਕ ਸਰਾਂ ਵਿੱਚ, ਇੱਕ ਪੜਾਅ ਵਿੱਚ ਸਾਨੂੰ ਚੰਗੀ ਸੁਵਿਧਾ ਤੇ ਮਿਲ ਸਕਦੀ ਹੈ। ਤੁਸੀਂ ਇਸ ਪਵਿੱਤਰ ਸਥਾਨ ਤੇ ਆਉਂਦੇ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ, ਬਹੁਤ ਸਾਰੀ ਸੰਗਤ ਸਰਾਵਾਂ ਵਿੱਚ ਠਹਿਰਦੀ ਹੈ। ਗੁਰੂ ਘਰ ਦੇ ਪ੍ਰਬੰਧਕ ਸੇਵਾਦਾਰ ਸਾਹਿਬਾਨਾਂ ਨੇ ਬੜੇ ਸੁਚੱਜੇ ਪ੍ਰਬੰਧ ਕੀਤੇ ਹੁੰਦੇ ਹੈ, ਬਹੁਤ ਖੂਬਸੂਰਤ ਸਾਨੂੰ ਸੁਵਿਧਾ ਮਿਲਦੀ ਹੈ, ਪਰ ਇਹ ਸਾਡੀ ਮੰਜ਼ਿਲ ਨਹੀਂ ਹੈ, ਕੇਵਲ ਉਹ ਸੁਵਿਧਾ ਹੈ। ਤੇ ਜੇ ਅਸੀਂ ਕਹੀਏ ਵੀ ਸੁਵਿਧਾ ਮਿਲ ਗਈ, ਹੁਣ ਸਾਨੂੰ ਹਰਿਮੰਦਰ ਸਾਹਿਬ ਦੇ ਅੰਦਰ ਜਾਣ ਦੀ ਜ਼ਰੂਰਤ ਨਹੀਂ, ਇਹ ਸਾਡਾ ਫਿਰ ਬਹੁਤ ਵੱਡਾ ਭੁਲੇਖਾ ਹੈ ਸਾਧ ਸੰਗਤ। ਅਸੀਂ ਕਹੀਏ ਵੀ ਦੂਰੋਂ ਥੱਕੇ ਆਏ ਸੀ ਤੇ ਕਮਰਾ ਮਿਲ ਗਿਆ, ਹੁਣ ਅਸੀਂ ਕਮਰੇ ਵਿੱਚ ਲੰਮੀਆਂ ਤਾਣ ਕੇ ਸੌਂ ਜਾਈਏ, ਜਿਹੜੇ ਥਾਂ ਮੰਜ਼ਿਲ ਤੇ ਜਾਣਾ ਸੀ ਉਹ ਅੱਗੇ ਆ ਜੇ। ਇਸ ਲਈ ਸਤਿਗੁਰੂ ਜੀ ਕਹਿੰਦੇ ਵੀ ਭਾਈ ਸੰਸਾਰ ਦੇ ਉੱਤੇ ਵੀ ਇਸੇ ਤਰ੍ਹਾਂ ਜੀਵ ਆਇਆ ਤੇ ਜਿਨ੍ਹਾਂ ਘਰਾਂ ਵਿੱਚ ਅਸੀਂ ਵਸ ਰਹੇ ਹਾਂ ਇਹ ਸਾਡੀ ਸਰਾਂ ਹੈ।
ਸਰਾਂ ਦੇ ਅੰਦਰ ਸਦੀਵੀ ਨਹੀਂ ਰਹਿੰਦਾ ਕੋਈ ਵੀ। ਵਕਤੀ ਤੌਰ ਦੇ ਉੱਤੇ ਕੋਈ ਟਿਕ ਰਿਹਾ, ਕੋਈ ਇੱਕ ਰਾਤ ਟਿਕੇਗਾ, ਕੋਈ ਦੋ ਰਾਤ ਟਿਕੇਗਾ, ਕੋਈ ਤਿੰਨ ਰਾਤ ਟਿਕੇਗਾ। ਮਨੋਰਥ ਮੰਜ਼ਲ ਤੇ ਪਹੁੰਚਣ ਦਾ। ਮਾਇਆ ਪ੍ਰਬਲ ਹੈ, ਸਭ ਜਗ੍ਹਾ ਵਿਆਪ ਰਹੀ ਹੈ, ਭਾਵੇਂ ਧਰਤ ਆਕਾਸ਼ ਪਤਾਲ ਵਿੱਚ ਕੋਈ ਚਲਿਆ ਜਾਏ। ਤੇ ਸੁਵਿਧਾ ਕੀ ਹੈ, ਸਾਧਨ ਕੀ ਹੈ? ਦੁਨੀਆ ਦੀਆਂ ਕੋਈ ਵਿਧੀਆਂ, ਕੋਈ ਜਰੀਏ, ਕੋਈ ਯਤਨ, ਕੋਈ ਚਤੁਰਾਈਆਂ, ਕੋਈ ਸਿਆਣਪਾਂ, ਕੋਈ ਉਕਤੀਆਂ ਜੁਗਤੀਆਂ ਸਾਨੂੰ ਆਪਣੇ ਇਸ ਮਾਰਗ ਵਿੱਚ ਸਫਲ ਨਹੀਂ ਕਰ ਸਕਦੀਆਂ। ਹਾਂ, ਇੱਥੇ ਤੇ ਨਾਨਕ ਹੁਕਮ ਨਾ ਚੱਲੇ, ਨਾਲ ਖਸਮ ਚੱਲੈ ਅਰਦਾਸ। ਜਦੋਂ ਹਾਰ ਪਰਿਓ ਸੁਆਮੀ ਕੈ ਦੁਆਰੈ, ਫਿਰ ਮਹਾਰਾਜ ਕਹਿੰਦੇ ਵਿਵੇਕ ਬੁੱਧੀ ਦਾ ਪ੍ਰਕਾਸ਼ ਹੁੰਦਾ। ਸੋ ਸਤਿਗੁਰ ਸੱਚੇ ਸਾਹਿਬ ਜੀ ਸਾਡੇ ਤੇ ਕਿਰਪਾਲਤਾ ਕਰ ਰਹੇ ਹੈ। ਦੂਸਰੀ ਗੱਲ ਗੁਰਮੁਖੋ, ਇਹ ਜਿਹੜੇ ਦਿਹਾੜੇ ਆਰੰਭ ਹੋਏ ਨੇ, ਆਪ ਜੀ ਪਿਛਲੇ ਪਾਸੇ ਸਤਿਗੁਰਾਂ ਦੇ ਅੰਮ੍ਰਿਤ ਬਚਨ ਲਿਖੇ ਹੋਏ ਪੜ੍ਹ ਰਹੇ ਹੋ, ਤੇ ਮੈਂ ਪਿਛਲੀ ਵਾਰੀ ਸੇਵਾ ਨਿਭਾਉਂਦਿਆਂ ਵੀ ਬੇਨਤੀ ਕੀਤੀ ਸੀ ਕਿ ਜਦੋਂ ਗੁਰੂ ਪਿਆਰੇ ਇੱਥੇ ਚੁਣ ਕੇ ਪੰਕਤੀਆਂ ਲਿਖਦੇ ਨੇ, ਉਹਨਾਂ ਦਾ ਕੋਈ ਅਰਥ ਹੁੰਦਾ ਹੈ। ਉਹ ਦਿਹਾੜੇ ਇਸ ਵਿਸ਼ੇ ਦੇ ਨਾਲ ਸੰਬੰਧਿਤ ਹੁੰਦੇ ਨੇ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਜਿਹੜੀ ਇਹ ਮੌਜੂਦਾ ਦਿਨਾਂ ਦੀ ਕਥਾ ਆਪ ਜੀ ਸਰਵਣ ਕਰ ਰਹੇ ਹੋ, ਇਸ ਕਥਾ ਦਾ ਇੱਕ ਪਰੰਪਰਾ ਹੈ ਪੁਰਾਤਨ ਸਮੇਂ ਤੋਂ। ਕੌਮ ਦੇ ਮਹਾਨ ਵਿਦਵਾਨ ਪੰਥ ਰਤਨ ਗਿਆਨੀ ਸੰਤ ਸਿੰਘ ਜੀ ਮਸਕੀਨ ਰੈਗੂਲਰ ਇਹਨਾਂ ਦਿਨਾਂ ਵਿੱਚ ਕਥਾ ਕਰਿਆ ਕਰਦੇ ਸਨ, ਤੇ ਇਹ ਪ੍ਰਬੰਧਕ ਸਾਹਿਬਾਨਾਂ ਦੀ ਮਿਹਰਬਾਨੀ ਹੈ ਜਿਨ੍ਹਾਂ ਨੇ ਚੁਣ ਕੇ ਕੁਝ ਗੁਰਸਿੱਖਾਂ ਨੂੰ, ਕੁਝ ਸੇਵਾਦਾਰਾਂ ਨੂੰ ਤੁਹਾਡੇ ਸਨਮੁਖ ਕੀਤਾ ਕਿ ਆਪ ਜੀ ਲਾਹੇ ਖੱਟ ਸਕੋ। ਉਹਨਾਂ ਵਿਦਵਾਨਾਂ ਦਾ ਮੁਕਾਬਲਾ ਤੇ ਅਸੀਂ ਨਹੀਂ ਕਰ ਸਕਦੇ, ਪਰ ਯਤਨ ਇਹ ਹੈ ਕਿ ਇਹ ਦਿਹਾੜੇ ਜਿਹੜੇ ਧੰਨ ਗੁਰੂ ਰਾਮਦਾਸ ਜੀ ਦੇ ਪਿਆਰ ਵਿੱਚ ਰੰਗੇ ਹੋਏ, ਵੈਸੇ ਤੇ ਹਰ ਛੇਨੀ ਸਿੱਖ ਦਾ ਗੁਰੂ ਪਿਆਰ ਵਿੱਚ ਰੰਗਿਆ ਹੋਇਆ ਗੁਜ਼ਰਦਾ, ਪਰ ਖਾਸ ਕਰਕੇ ਇਹ ਦਿਨ ਜਿਹੜੇ ਨੇ ਸਾਡੀ ਮਾਨਸਿਕਤਾ ਨੂੰ ਉਸ ਸਤ੍ਹਾ ਤੇ ਲੈ ਕੇ ਜਾਂਦੇ ਨੇ ਜਿੱਥੇ ਇੱਕ ਅੰਦਰ ਅਲੌਕਿਕ ਜਿਹਾ ਚਾਅ ਵਰਤਦਾ। ਸੋ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਵਿੱਤਰ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸਮੁੱਚਾ ਸ਼੍ਰੀ ਅੰਮ੍ਰਿਤਸਰ ਸਾਹਿਬ ਹੀ ਨਹੀਂ ਬਲਕਿ ਸਮੁੱਚਾ ਵਿਸ਼ਵ, ਸਾਰਾ ਸੰਸਾਰ, ਲੁਕਾਈ ਵਿੱਚ ਵਸਦੇ ਥਾਂ ਥਾਂ ਤੇ ਬੈਠੇ ਹੋਏ ਗੁਰਸਿੱਖ ਅੰਦਰ ਅਨੁੱਠਾ ਜਿਹਾ ਚਾਅ ਲੈ ਕੇ ਉਸ ਦਿਹਾੜੇ ਨੂੰ ਉਡੀਕਦੇ ਨੇ, ਕਿਉਂਕਿ ਦੁਨੀਆ ਭਰ ਵਿੱਚ ਵਸਣ ਵਾਲੇ ਸਿੱਖ ਇਹ ਅਰਦਾਸ ਜ਼ਰੂਰ ਕਰਦੇ ਨੇ ਦਿਨ 'ਚ ਇੱਕ ਵਾਰੀ ਕਿ ਗੁਰ ਰਾਮਦਾਸ ਰਾਖੋ ਸ਼ਰਨਾਈ, ਮਹਾਰਾਜ ਸਾਡੇ ਔਗਣਾਂ ਨੂੰ ਨਾ ਵੇਖਿਓ। ਭੱਟ ਸਾਹਿਬਾਨਾਂ ਦੀ ਕੀਤੀ ਹੋਈ ਅਰਦਾਸ ਨਾਲ ਮੈਂ ਤੇ ਇਹੀ ਦਰਸ਼ਨ ਕਰਦਾ ਕਿ ਸਾਰੀ ਦੁਨੀਆ ਦੇ ਸਿੱਖ ਇੱਕ ਸੁਰ ਹਨ।
ਜਿਹੜੀ ਅਰਦਾਸ ਭੱਟ ਸਾਹਿਬਾਨ ਕਰ ਰਹੇ ਨੇ ਤੇ ਉਹਨਾਂ ਰੱਬ ਵਿੱਚ ਅਭੇਦ ਹੋਈਆਂ ਰੂਹਾਂ ਨੇ ਅਰਦਾਸ ਵੀ ਆਪਣੇ ਆਪ ਵਾਸਤੇ ਨਹੀਂ ਕੀਤੀ, ਉਹਨਾਂ ਦੀ ਅਰਦਾਸ ਵੀ ਸਾਰੀ ਮਾਨਵਤਾ ਵਾਸਤੇ ਹੈ। ਜਦੋਂ ਮੈਂ ਆਪਣੀ ਵਲਗਣ ਵਿੱਚ ਜਿਉਂਦਾ, ਆਪਣੇ ਦਾਇਰੇ ਵਿੱਚ ਜਿਉਂਦਾ, ਤੇ ਮੇਰੀ ਕੀਤੀ ਹੋਈ ਅਰਦਾਸ ਵੀ ਮੇਰੇ ਸਵਾਰਥ ਤੱਕ ਸੀਮਤ ਹੈ। ਪਰ ਵਾਹਿਗੁਰੂ ਵਿੱਚ ਅਭੇਦ ਹੋਇਆਂ ਦੀ ਇਹੀ ਤੇ ਨਿਸ਼ਾਨੀ ਹੈ ਵੀ ਅੱਜ ਵੀ ਜਦੋਂ ਉਹਨਾਂ ਦੀ ਅਰਦਾਸ ਨਾਲ ਅਸੀਂ ਸੁਰਤ ਜੋੜ ਕੇ ਖੜਦੇ ਹਾਂ ਤੇ ਧੰਨ ਭੱਟ ਸਾਹਿਬਾਨ, ਜਿਵੇਂ ਇਦਾਂ ਲੱਗਦਾ ਉਹ ਅਰਦਾਸ ਕਰ ਰਹੇ ਨੇ ਤੇ ਸਾਡੇ ਸਾਰਿਆਂ ਵਾਸਤੇ ਉਹ ਸਾਨੂੰ ਸਾਡੀ ਕੀਤੀ ਹੋਈ ਅਰਦਾਸ ਨੂੰ ਉਹ ਰਿਪਰੈਜ਼ੈਂਟ ਕਰ ਰਹੇ ਨੇ, ਅਗਵਾਈ ਕਰ ਰਹੇ ਨੇ। ਸੋ ਸਾਰੀ ਲੁਕਾਈ ਦੇ ਸਿੱਖ ਭੱਟ ਜੀ ਦੇ ਇਹਨਾਂ ਬਚਨਾਂ ਨੂੰ ਇੱਕ ਸੁਰ ਹੋ ਕੇ ਜਪਦੇ ਨੇ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਮੈਂ ਆਪਣੇ ਦਾਅਵਿਆਂ ਕਰਕੇ ਮਹਾਰਾਜ ਤੁਹਾਡੇ ਸਨਮੁਖ ਨਹੀਂ ਆਇਆ। ਮੈਂ ਇਸ ਲਈ ਨਹੀਂ ਆਇਆ ਕਿ ਮੈਂ ਲੰਗਰ ਬੜੇ ਲਾਏ ਨੇ। ਮੈਂ ਇਸ ਵਾਸਤੇ ਨਹੀਂ ਆਇਆ ਸੱਚੇ ਪਾਤਸ਼ਾਹ ਕਿ ਮੈਂ ਅਖੰਡ ਪਾਠ ਸਾਹਿਬ ਬੜੇ ਕਰਵਾਏ ਨੇ। ਮੈਂ ਇਸ ਵਾਸਤੇ ਵੀ ਨਹੀਂ ਭਾਈ ਸਾਹਿਬ ਨੂੰ ਕਹਿ ਰਿਹਾ ਵੀ ਮੇਰਾ ਨਾਂ ਲੈ ਕੇ ਅਰਦਾਸ ਕਰੋ, ਮੈਂ ਮਾਇਆ ਬੜੀ ਦਿੱਤੀ ਹੈ। ਮੈਂ ਇਸ ਵਾਸਤੇ ਵੀ ਅਰਦਾਸ ਵਿੱਚ ਆਪਣੀ ਚਰਚਾ ਨਹੀਂ ਕਰਵਾ ਰਿਹਾ ਕਿ ਮੇਰੀ ਸੇਵਾ ਬਾਕੀ ਲੋਕਾਂ ਨਾਲੋਂ ਵੱਡੀ ਹੈ, ਮੇਰਾ ਨਾਂ ਸਪੈਸ਼ਲ ਲੈ ਦਿਓ। ਇਸ ਵਾਸਤੇ ਅਰਦਾਸ ਨਹੀਂ। ਅਰਦਾਸ ਦੀ ਆਰੰਭਤਾ ਵੇਖੋ, ਉਹਨਾਂ ਦੇ ਅੰਦਰ ਦੀ ਅਵਸਥਾ ਨੂੰ ਪ੍ਰਗਟ ਕਰਦੀ ਹੈ। ਹਮ ਅਵਗੁਣ ਭਰੇ ਏਕ ਗੁਣ ਨਾਹੀ ਅੰਮ੍ਰਿਤ ਛਾੜ। ਮੇਰੀ ਬਿਰਤੀ ਦੇ ਅੰਦਰ ਇੰਨੀ ਸੋਝੀ ਨਹੀਂ ਮਹਾਰਾਜ ਕਿ ਮੈਂ ਬਿਖ ਤੇ ਅੰਮ੍ਰਿਤ ਦੀ ਸੋਝ ਨਿਰਣਾ ਕਰ ਸਕਾਂ। ਮੇਰਾ ਮਨ ਇੰਨਾ ਮੰਦ ਭਾਗਾ ਕਿ ਬਿਖ ਵਾਲੇ ਪਾਸੇ ਭੱਜ ਭੱਜ ਜਾਂਦਾ, ਅੰਮ੍ਰਿਤ ਵਾਲੇ ਪਾਸੇ ਮੁਖ ਨਹੀਂ ਕਰਦਾ। ਇਹ ਔਗਣਾਂ ਦਾ ਭਰਿਆ ਹੋਇਆ ਮਨ, ਇਹ ਜ਼ਿੰਦਗੀ ਗੁਨਾਹਾਂ ਦੇ ਵਿੱਚ ਗਲਤਾਨ ਹੋਈ, ਅੱਜ ਧੰਨ ਗੁਰੂ ਰਾਮਦਾਸ ਤੇਰੇ ਦਰ ਦੇ ਉੱਤੇ ਆ ਕੇ ਅਰਦਾਸ ਕਰਦੀ ਹੈ। ਵੇਖੋ ਗੁਰਮੁਖੋ, ਜਿਨ੍ਹਾਂ ਨੇ ਨਿਥਾਵਿਆਂ ਦੇ ਥਾਂ, ਨਿਆਸਰਿਆਂ ਦੇ ਆਸਰੇ, ਯਤੀਮਾਂ ਨੂੰ ਸ਼ਰਨ ਦੇਣ ਵਾਲੇ। ਆਪ ਜੀ ਪਿਛਲੇ ਦਿਨੀ ਬਚਨ ਸਰਵਣ ਕਰ ਰਹੇ ਸੀ ਗੁਰਮੁਖ ਪਿਆਰਿਆਂ ਤੋਂ ਕਿ ਸੱਚੇ ਸਾਹਿਬ ਜੀ ਦੇ ਚਰਨਾਂ ਵਿੱਚ ਆ ਕੇ ਕੰਗਾਲ ਵੀ ਸ਼ਾਹ ਬਣ ਜਾਂਦੇ ਆ। ਇਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਵਡਿਆਈ ਹੈ ਕਿ ਉਹ ਕੰਗਾਲਾਂ ਨੂੰ ਵੀ ਸ਼ਹਿਨਸ਼ਾਹ ਬਣਾ ਦਿੰਦਾ, ਯਤੀਮਾਂ ਨੂੰ ਸਹਾਰੇ ਦੇਣ ਵਾਲੇ ਦਾਤਾ। ਮੈਂ ਆਪਣੇ ਕਰਮ ਦੀ ਬੁਨਿਆਦ ਉੱਤੇ ਅਰਦਾਸ ਨਹੀਂ ਕਰ ਰਿਹਾ, ਮੈਂ ਆਪਣੀ ਘਾਲ ਕਮਾਈ ਦੀ ਬੁਨਿਆਦ ਉੱਤੇ ਅਰਦਾਸ ਨਹੀਂ ਕਰ ਰਿਹਾ, ਮੈਂ ਅਰਦਾਸ ਕਰ ਰਿਹਾ ਤੇਰੇ ਬਿਰਦ ਕਰਕੇ ਕਿ ਬਖਸ਼ਿੰਦ ਤੇਰਾ ਬਿਰਦ ਹੈ, ਗਲ ਨਾਲ ਲਾਉਣਾ ਤੇਰਾ ਬਿਰਦ ਹੈ ਮੇਰੇ ਦਾਤਾ, ਕਿਉਂਕਿ ਤੂੰ ਆਪ ਇਸ ਪੀੜਾ ਨੂੰ ਸਮਝਦਾ ਕਿ ਯਤੀਮਾਂ ਨੂੰ ਸਹਾਰਾ ਕਿੱਦਾਂ ਦੇਣਾ ਮਹਾਰਾਜ। ਉਸ ਸਤ੍ਹਾ ਤੇ ਆਪਣੀ ਸੁਰਤ ਨੂੰ ਲੈ ਕੇ ਜਾਓ ਜਿੱਥੇ ਗੁਰਮੁਖੋ ਭੱਟ ਮਥੁਰਾ ਜੀ ਸਾਨੂੰ ਸਾਰਿਆਂ ਨੂੰ ਇੱਕ ਸੁਰ ਕਰ ਰਹੇ।
ਜੀ ਕਰਦਾ ਹੈ ਜਿਹੜੇ ਦਿਹਾੜੇ ਨੇ ਨਾ, ਸਾਰੇ ਗੁਰੂ ਇੱਕ ਜੋਤ ਹਨ ਤੇ ਸਾਰੇ ਸਤਿਗੁਰੂ, ਗੁਰੂ ਜੋਤ ਜਿਹੜੀ ਹੈ ਉਹ ਸਦਾ ਤੇ ਸਭ ਜਗ੍ਹਾ ਸਥਿਰ ਹੈ। ਪਰ ਜਦੋਂ ਕਦੀ ਅਸੀਂ ਆਪਣੇ ਅੰਦਰ ਦੀ ਅਵਸਥਾ ਨੂੰ ਉਸ ਸਤ੍ਹਾ ਤੇ ਲੈ ਕੇ ਜਾਂਦੇ ਹਾਂ, ਸਾਡੇ ਮਨ ਅੰਦਰ ਇੱਕ ਅਨੋਖਾ ਜਿਹਾ ਚਾਅ ਪ੍ਰਗਟ ਹੁੰਦਾ ਹੈ, ਅੰਦਰ ਦੀ ਅਵਸਥਾ ਵਿੱਚ ਬਦਲਾਅ ਆਉਂਦਾ। ਸਾਧ ਸੰਗਤ, ਮੈਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸੇਵਾ ਕਰਦਿਆਂ ਦੇਖਦਾ ਲੋਕਾਂ ਦੀ ਅਵਸਥਾ ਨੂੰ। ਵੈਸੇ ਤੇ ਹਰ ਛਿਨ ਹੀ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਮਿੱਠੀ ਯਾਦ ਅੰਦਰ ਵਸਦੀ ਹੈ, ਪਰ ਜਦੋਂ ਕਿਤੇ ਦਸੰਬਰ ਦੇ ਮਹੀਨੇ 'ਚ ਸ਼ਹੀਦੀ ਦੇ ਦਿਨ ਹੁੰਦੇ ਨੇ ਨਾ, ਪੋਹ ਦੀਆਂ ਉਹ ਸੀਤ ਰਾਤਾਂ ਜਦੋਂ ਸਿੱਖਾਂ ਨੂੰ ਹੱਡਾਂ ਨੂੰ ਚੀਰਦੀ ਠੰਡ ਵਿਆਪਦੀ ਹੈ ਤੇ ਗੁਰਮੁਖੋ ਉਹ ਅਹਿਸਾਸ ਕਰਾਉਂਦੀ ਹੈ ਕਿ ਕਿਵੇਂ ਮੇਰੇ ਗੁਰੂ ਦੇ ਲਾਲ ਸਰਸਾ ਦੇ ਕੰਢੇ ਬੈਠੇ ਹੋਣਗੇ, ਕੰਮੇ ਮਾਸ਼ਕੀ ਦੀ ਝੁੱਗੀ 'ਚ ਬੈਠੇ ਹੋਣਗੇ, ਕਿਵੇਂ ਕਦੀ ਮਾਂ ਗੁਜਰੀ ਸੀਖਾਂ ਦੇ ਪਿੱਛੇ ਸ਼ਾਹੇ ਸ਼ਹਿਨਸ਼ਾਹ ਧੰਨ ਗੁਰੂ ਕਲਗੀਆਂ ਵਾਲੇ ਸਾਹਿਬ ਦੀ ਮਾਂ ਆਪਣੇ ਜਿਗਰ ਦੇ ਟੋਟਿਆਂ ਨੂੰ ਲੈ ਕੇ ਸੀਖਾਂ ਵਾਲੇ ਕਮਰੇ 'ਚ, ਮੋਰਿੰਡੇ ਦੀ ਧਰਤੀ। ਮੇਰੀ ਬੇਨਤੀ ਹੈ, ਇਹਨਾਂ ਧਰਤੀਆਂ ਨੂੰ ਚਿੱਤ 'ਚੋਂ ਨਾ ਵਿਸਾਰੋ ਸਿੱਖੋ। ਆਪਣਾ ਰੁੱਖ ਚਮਕੌਰ ਸਾਹਿਬ ਵਾਲੇ ਪਾਸੇ ਕਰੋ, ਆਪਣਾ ਰੁੱਖ ਮੋਰਿੰਡੇ ਦੀ ਉਸ ਕੋਤਵਾਲੀ ਵੱਲ ਕਰੋ ਤੇ ਉੱਥੇ ਖੜ ਕੇ ਸਾਡੇ ਅੰਦਰ ਅਹਿਸਾਸ ਜਾਗਦਾ ਕਿਵੇਂ ਮਾਂ ਗੁਜਰੀ ਜੀ ਜਿਗਰ ਦੇ ਟੁਕੜਿਆਂ ਨੂੰ ਛਾਤੀ ਨਾਲ ਲਾ ਕੇ ਧਰਮ ਦਾ ਸਬਕ ਸਿਖਾ ਰਹੀ ਹੈ। ਉਹ ਸੀਤ ਰਾਤਾਂ ਫਿਰ ਸਾਨੂੰ ਪ੍ਰਪੇਅਰ ਕਰਦੀਆਂ ਉਸ ਮੌਕੇ ਵਾਸਤੇ ਕਿ ਕਿਵੇਂ ਉਹਨਾਂ ਨੇ ਸਾਰਾ ਕੁਝ ਤਨ ਤੇ ਝੱਲਿਆ ਹੋਏਗਾ। ਸੋ ਸਾਧ ਸੰਗਤ, ਇਹ ਘੜੀਆਂ, ਇਹ ਸਾਰਾ ਜਿਹੜਾ ਵਾਤਾਵਰਨ ਬਣਿਆ ਹੋਇਆ, ਬੜੇ ਸੁਚਾਰੂ ਉਦਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਿਨਾਂ ਵਿੱਚ ਹੁੰਦੇ ਆ। ਲੱਖਾਂ ਦੀ ਗਿਣਤੀ ਵਿੱਚ ਉਚੇਚੇ ਤੌਰ ਤੇ ਸੰਗਤਾਂ ਵਿਸ਼ੇਸ਼ ਰੂਪ ਵਿੱਚ ਆਉਂਦੀਆਂ ਔਰ ਖਾਸ ਕਰਕੇ ਵਿਦਿਆਰਥੀ ਵਰਗ ਨੂੰ ਜੋੜਨ ਵਾਸਤੇ ਕਿਤੇ ਲੈਕਚਰਾਂ ਦੇ ਮੁਕਾਬਲੇ, ਕਿਤੇ ਗੁਰਮਤਿ ਨਾਲ ਸੰਬੰਧਿਤ ਪੇਂਟਿੰਗ ਦੇ ਮੁਕਾਬਲੇ, ਇਹ ਸਿਆਣੇ ਪ੍ਰਬੰਧਾਂ ਦੀਆਂ ਨਿਸ਼ਾਨੀਆਂ ਨੇ ਸਾਧ ਸੰਗਤ। ਔਰ ਸਾਰਾ ਕੁਝ ਕਿਉਂ ਹੁੰਦਾ? ਤਾਂ ਕਿ ਸਾਡੇ ਸਾਰਿਆਂ ਦੇ ਅੰਦਰ, ਭਾਵੇਂ ਉਹ ਬਾਲ ਵਰਗ ਹੈ, ਭਾਵੇਂ ਉਹ ਸਿਆਣੇ ਪੁਰਖ ਨੇ, ਇੱਕ ਉਹ ਅਵਸਥਾ, ਉਹ ਅਹਿਸਾਸ ਜਾਗੇ ਕਿ ਕਿਵੇਂ ਸਾਡੇ ਅੰਦਰ ਚਾਅ ਵਾਲੀ ਜਿਹੜੀ ਗੱਲ ਹੈ ਨਾ, ਉਹ ਪ੍ਰਗਟ ਹੋ ਜਾਏ ਕਿਸੇ ਨਾ ਕਿਸੇ ਤਰੀਕੇ ਨਾਲ। ਤਾਂ ਮੈਂ ਬੇਨਤੀ ਤੁਹਾਡੇ ਚਰਨਾਂ 'ਚ ਕਰਦਾ, ਵੈਸੇ ਤੇ ਦੁਨੀਆ 'ਚ ਹਰ ਛਿਨ ਹਰ ਸਿੱਖ ਅਰਦਾਸ ਕਰਦਾ, ਪਰ ਉਹਨਾਂ ਭੱਟ ਸਾਹਿਬਾਨਾਂ ਨੂੰ ਨਮਸਕਾਰ ਕਰੀਏ ਜਿਨ੍ਹਾਂ ਨੂੰ ਆਪ ਫਿਰਦਿਆਂ ਫਿਰਦਿਆਂ ਸਾਡੇ ਵਾਂਗ ਕਈ ਜਨਮਾਂ ਤੋਂ ਕਹਿੰਦੇ ਅਸੀਂ ਫਿਰ ਰਹੇ ਸੀ, ਰਹਿਓ ਸੰਤ ਹਉ ਟੋਲ ਸਾਧ ਬਹੁ ਤੇਰੇ ਡਿੱਠੇ, ਬੜੇ ਅਸੀਂ ਭਟਕੇ ਤੇ ਫਿਰਦਿਆਂ ਫਿਰਦਿਆਂ ਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਤੇਰਾ ਜਦੋਂ ਦਰ ਮਿਲਿਆ ਤੇ ਤੇਰੇ ਦਰ ਤੇ ਯਤੀਮਾਂ ਵਾਂਗ ਆ ਕੇ ਅਰਦਾਸ ਕੀਤੀ, ਮੇਰੇ ਦਾਤਾ ਜੀ ਮੇਰੇ ਅੰਦਰ ਕੋਈ ਗੁਣ ਨਹੀਂ, ਹਮ ਅਵਗੁਣ ਭਰੇ, ਏਕ ਗੁਣ ਨਾਹੀ ਏਕ ਗੁਣ, ਸਹੁੰ ਖਾਣ ਵਾਸਤੇ ਮੇਰੇ ਅੰਦਰ ਇੱਕ ਗੁਣ ਵੀ ਨਹੀਂ ਹੈ। ਅੰਮ੍ਰਿਤ ਛਾੜ ਤੇ ਬਿਰਤੀ ਵੀ ਐਸੀ ਭੈੜੀ ਕਿ ਗੁਣਾਂ ਵਾਲੇ ਪਾਸੇ ਜਾਂਦੀ ਨਹੀਂ, ਜ਼ਹਿਰ 'ਚ ਡੁੱਬਦੀ ਪਈ ਹੈ। ਅੰਮ੍ਰਿਤ ਛਾੜ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਭੈ ਭੂਲੇ, ਗੁਆਚੇ ਪਏ ਅਸੀਂ ਇਸ ਰੰਗ ਤਮਾਸ਼ਿਆਂ ਵਿੱਚ। ਸੁੱਤ ਦਾਰਾ ਸਿਉ ਪ੍ਰੀਤ ਲਗਾਈ, ਪੁੱਤਰ ਤੇ ਪਤਨੀ ਪਰਿਵਾਰ ਵਿੱਚ ਮੇਰਾ ਮਨ ਖਜਤ ਹੋਇਆ ਪਿਆ।
ਤੇ ਸਾਰੀ ਇਸ ਦਲਦਲ ਵਿੱਚ ਫਸੇ ਹੋਏ ਮਨੁੱਖ ਤੁਹਾਡੇ ਚਰਨਾਂ 'ਚ ਅਰਦਾਸ ਕਰ ਰਹੇ ਤੇ ਭੱਟ ਮਥੁਰਾ ਜੀ ਸਾਡੀ ਅਗਵਾਈ ਕਰਕੇ ਅੱਗੇ ਖੜ ਕੇ ਸਾਡੇ ਵਾਸਤੇ ਇਹ ਰਿਆਇਤ ਮੰਗ ਰਹੇ। ਸਾਧ ਸੰਗਤ, ਸਾਡੇ ਵਾਸਤੇ ਰਿਆਇਤ ਮੰਗ ਰਹੇ ਆ ਵੀ ਗੁਣ ਕੋਈ ਨਹੀਂ ਆ ਮਹਾਰਾਜ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਤੇ ਸਾਰੀ ਦੁਨੀਆ ਵਿੱਚ ਇੱਕ ਸੌਖਾ ਰਸਤਾ ਕੀ ਹੈ? ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਜਿੱਥੇ ਤੁਸੀਂ ਚੌਂਕੜੇ ਮਾਰ ਕੇ ਬੈਠੇ ਹੋ। ਇਹ ਦਇਆ ਮੇਰੇ ਗੁਰੂ ਦੀ ਕਿ ਉਹਨਾਂ ਨੇ ਸਾਨੂੰ ਸਾਰਿਆਂ ਰਸਤਿਆਂ ਤੋਂ ਮੋੜ ਕੇ ਇਸ ਰਸਤੇ ਤੇ ਪਾ ਦਿੱਤਾ। ਰਸਤੇ ਬਥੇਰੇ ਨੇ ਸਾਧ ਸੰਗਤ, ਤੇ ਮੇਰੇ ਸਤਿਗੁਰ ਜੀ ਨੇ ਦੁਨੀਆ ਦੇ ਉੱਤੇ ਉਹਨਾਂ ਰਸਤਿਆਂ ਦਾ ਜ਼ਿਕਰ ਵੀ ਕੀਤਾ। ਬੜੀਆਂ ਬੜੀਆਂ ਵਿਧੀਆਂ ਦੇ ਨਾਲ ਲੋਕ ਕਈ ਕੁਝ ਕਰ ਰਹੇ ਨੇ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁੰਗਮ ਸਾਧੇ, ਪੰਚ ਜਨਾਂ ਸਿਓ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧ ਬਾਧੇ। ਤੇ ਮੇਰੇ ਸਤਿਗੁਰ ਜੀ ਨੇ ਨਾਲ ਅੱਗੇ ਬਚਨ ਕਿਹਾ, ਕਹਿੰਦੇ ਵੀ ਵਿਧੀਆਂ ਤੇ ਬੜੀਆਂ ਨੇ, ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰ ਵਤ ਧਰਾਏ, ਮਨ ਕੀ ਮੈਲ ਨਾ ਉਤਰੈ ਇਹ ਬਿਧ। ਵਿਧੀਆਂ ਤੇ ਬੜੀਆਂ ਨੇ, ਮਨ ਕੀ ਮੈਲ ਨਾ ਉਤਰੈ ਇਹ ਬਿਧ, ਜੇ ਲੱਖ ਯਤਨ ਕਰਾਏ, ਤਟ ਤੀਰਥ ਬਹੁ ਧਰਤੀ ਭ੍ਰਮਿਓ, ਦੁਬਿਧਾ ਛੁਟਕੈ ਨਾਹੀ। ਵਿਧੀਆਂ ਤੇ ਬੜੀਆਂ ਨੇ, ਪਰ ਸੱਚੇ ਪਾਤਸ਼ਾਹ ਜੀ ਇੱਕ ਸੁਖਾਲਾ ਰਾਹ ਦੇ ਰਹੇ ਨੇ। ਜਿਹੜੇ ਭੱਟ ਸਾਹਿਬਾਨ ਕਹਿੰਦੇ, ਭੱਟ ਮਥੁਰਾ ਜੀ ਕਹਿੰਦੇ ਵੀ ਮੈਨੂੰ ਰਾਹ ਮਿਲ ਗਿਆ, ਮੇਰੇ 'ਚ ਗੁਣ ਕੋਈ ਨਹੀਂ ਸੀ, ਮੇਰਾ ਮੋਹ ਪਰਿਵਾਰ ਨਾਲ ਬੱਝਾ ਹੋਇਆ, ਔਗਣਾਂ ਵਿੱਚ ਮੈਂ ਗਲਤਾਨ, ਤੇ ਧੰਨ ਗੁਰੂ ਰਾਮਦਾਸ ਜਦੋਂ ਮੈਂ ਤੇਰੇ ਦਰ ਦੇ ਉੱਤੇ ਆਇਆ, ਜਿਹੜੇ ਸਰੀਰ ਕਰਕੇ ਆਏ ਨੇ ਉਹਨਾਂ ਨੂੰ ਨਮਸਕਾਰ, ਪਰ ਜਿਨ੍ਹਾਂ ਨੇ ਗੁਰੂ ਰਾਮਦਾਸ ਜੀ ਦਾ ਧਿਆਨ ਵੀ ਧਰਿਆ ਬੈਠੇ ਆ ਨਾ ਦੁਨੀਆ ਭਰ ਦੇ ਵਿੱਚ, ਉਹ ਵੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਹਾਜ਼ਰੀ ਲਵਾ ਰਹੇ ਨੇ। ਸਾਧ ਸੰਗਤ, ਸੱਚੇ ਸਾਹਿਬ ਜੀ ਗੁਣ ਕੋਈ ਨਹੀਂ, ਔਗਣਾਂ ਦੀ ਗੰਢ ਲੈ ਕੇ ਆਇਆ ਤੇ ਤੇਰਾ ਤਰਸ ਹੋਇਆ, ਤੁਸੀਂ ਰਹਿਮਤ ਕਰਕੇ ਮੈਨੂੰ ਇਸ ਪੰਥ ਦੇ ਨਾਲ ਇਸ ਰਸਤੇ ਤੇ ਜੋ ਤੋਰ ਦਿੱਤਾ। ਇਹ ਹੈ ਗੁਰਮੁਖੋ ਸਿੱਖੀ ਦਾ ਮਾਰਗ। ਵਿਧੀਆਂ ਬੜੀਆਂ ਨੇ, ਬਹੁਤ ਵਿਧੀਆਂ ਬੰਦਾ ਅਪਣਾ ਰਿਹਾ। ਬਹਿਰੂਨੀ ਤੌਰ ਤੇ ਜਦੋਂ ਅਸੀਂ ਬਾਹਰੀ ਧਰਮਾਂ, ਦੂਜੇ ਧਰਮਾਂ 'ਚ ਵੇਖਦੇ ਹਾਂ, ਕਈ ਵਿਧੀਆਂ ਨੇ, ਕਰਮਕਾਂਡ ਦੀਆਂ ਵਿਧੀਆਂ ਨੇ, ਧੂਣੇ ਤਪਣ ਦੀਆਂ ਵਿਧੀਆਂ ਨੇ, ਜਲ ਧਾਰਿਆਂ ਦੀਆਂ ਵਿਧੀਆਂ ਨੇ, ਬਹੁਤ ਸਾਰੀਆਂ ਵਿਧੀਆਂ ਮਨੁੱਖ ਨੇ ਅਪਣਾਈਆਂ ਵੀ ਸ਼ਾਇਦ ਅਸੀਂ ਪ੍ਰਵਾਨ ਚੜ੍ਹ ਜਾਈਏ। ਪਰ ਮੇਰੇ ਸਤਿਗੁਰੂ ਜੀ ਨੇ ਜਿਹੜਾ ਨਿਰਣਾ ਦਿੱਤਾ ਨਾ, ਜੀ ਕਰਦਾ ਗੁਰਮੁਖ ਇਹਨੂੰ ਤੁਸੀਂ ਪੱਲੇ 'ਚ ਬੰਨ੍ਹ ਕੇ ਘਰ ਲੈ ਕੇ ਜਾਓ। ਅੱਜ ਸਿੱਖੀ ਦੇ ਭੇਸ ਵਿੱਚ ਵੀ ਬਹੁਤ ਸਾਰੀਆਂ ਵਿਧੀਆਂ ਤੁਹਾਡੇ ਅੱਗੇ ਪਰੋਸੀਆਂ ਜਾ ਰਹੀਆਂ। ਮੇਰੇ ਗੁਰੂ ਨੇ ਸਾਨੂੰ ਕਿਹਾ ਸੀ ਭੋਲੇ ਭਾਏ ਮਿਲੈ ਰਘੁਰਾਇਆ। ਮੇਰੇ ਗੁਰੂ ਨੇ ਵਿਧੀ ਦੱਸੀ ਸੀ ਚਤੁਰਾਈ ਨਾ ਚਤੁਰਭੁਜ ਪਾਇਆ। ਮੇਰੇ ਗੁਰੂ ਨੇ ਵਿਧੀ ਦੱਸੀ ਸੀ ਸੁਰਤ ਦਾ ਟਿਕਾਓ।
ਜਦੋਂ ਬਾਬਾ ਜੀ ਨੇ ਸੁਲਤਾਨਪੁਰ ਲੋਧੀ 'ਚ ਨਮਾਜ਼ ਪੜ੍ਹਦਿਆਂ ਨਾਲ ਚਰਚਾ ਕੀਤੀ ਸੀ, ਤੇ ਖਿਮਾ ਕਰਿਓ, ਇਹ ਨਾ ਸੋਚਿਓ ਵੀ ਇਕੱਲੀ ਮੁਸਲਮਾਨ ਨਾਲ ਚਰਚਾ ਕੀਤੀ ਸੀ, ਉਹ ਮੇਰੇ ਮਨ ਨਾਲ ਚਰਚਾ ਸੀ ਕਿ ਸੁਰਤ ਦੀ ਇਕਾਗਰਤਾ, ਸੁਰਤ ਦਾ ਟਿਕਾਓ ਅਸਲ 'ਚ ਬੰਦਗੀ ਹੈ। ਅੰਦਰ ਦੀ ਖੇਡ ਬੰਦਗੀ ਹੈ, ਸਰੀਰ ਦੀ ਕਿਰਿਆ ਨਹੀਂ ਵੀ ਸਾਹ ਉੱਪਰ ਨੂੰ ਖਿੱਚ ਲਓ ਤੇ ਸਾਹ ਥੱਲੇ ਨੂੰ ਛੱਡ ਲਓ। ਬਹੁਤ ਵਿਧੀਆਂ ਅਪਣਾਉਣ ਵਾਲਿਆਂ ਨੂੰ ਮੁਖਾਤਬ ਹੋ ਕੇ ਗੁਰੂ ਨੇ ਗੱਲ ਕਹੀ। ਜੇ ਚੰਗਾ ਹੋਏ ਸਾਰੇ ਆਪਣੇ ਅੰਦਰ ਦ੍ਰਿੜ ਕਰ ਲਈਏ ਇੱਕ ਵਾਰੀ। ਮੇਰਾ ਜੀ ਕਰਦਾ ਵੀ ਇਹ ਕੀਮਤੀ ਨੁਕਤਾ ਹੈ, ਇੱਕ ਵਾਰੀ ਸਾਰੇ ਆਪਣੇ ਅੰਦਰ ਸਮਾਉਣ ਦਾ ਇਹਨੂੰ ਯਤਨ ਕਰੀਏ। ਇਨ ਬਿਦ ਮਿਲਣ ਨਾ ਜਾਏ ਪਿਆਰੇ, ਇਨ ਬਿਦ ਮਿਲਣ ਨਾ ਜਾਏ, ਇਨ ਬਿਦ ਮਿਲਣ ਨਾ
ਜਾਏ ਤੇ ਜਾਏ।
ਇਨ ਬਿਦ ਮਿਲਣ ਨਾ ਜਾਈ ਪਿਆਰੇ, ਇਨ ਬਿਦ ਮਿਲਣ ਨਾ ਜਾਈ। ਇਹ ਵਿਧੀਆਂ ਮਿਲਾਉਣ ਦਾ ਸਾਧਨ ਨਹੀਂ ਹਨ। ਮੈਂ ਕੀਏ ਕਰਮ ਅਨੇਕਾਂ, ਬਹੁਤ ਕਰਮ ਕਰਕੇ ਹਾਰ ਗਿਆ, ਤੇ ਸਾਰਿਆਂ ਤੋਂ ਸ੍ਰੇਸ਼ਟ ਕਰਮ ਕੀ ਮਹਾਰਾਜ ਨੇ ਦੱਸਿਆ? ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਹਾਰ ਪਰਿਓ ਸੁਆਮੀ ਕੈ ਦੁਆਰੈ, ਹਾਰ ਪਰਿਓ ਸੁਆਮੀ ਕੈ ਦੁਆਰੈ। ਦੀਜੈ ਬੁੱਧ ਬਬੇਕਾ, ਦੀਜੈ ਬੁੱਧ ਬਬੇਕਾ। ਬਬੇਕ ਬਖਸ਼ੋ ਮਹਾਰਾਜ, ਆਤਮ ਪ੍ਰਕਾਸ਼ ਬਖਸ਼ੋ, ਬਾਕੀ ਵਿਧੀਆਂ ਸਭ ਕੂੜੀਆਂ ਹੀ ਨੇ, ਬਾਕੀ ਵਿਧੀਆਂ ਮਿਲਾਉਣ ਵਾਲੀਆਂ ਨਹੀਂ। ਆਹ ਵਿਧ ਹੈ ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਧੰਨ ਗੁਰੂ ਰਾਮਦਾਸ ਜੀ, ਗੁਣ ਕੋਈ ਨਹੀਂ ਸੀ, ਫਿਰਦਾ ਫਿਰਦਾ ਭਟਕਦਾ ਭਟਕਦਾ ਤੇਰੇ ਚਰਨਾਂ ਵਿੱਚ ਆ ਗਿਆ। ਤੇ ਮੇਰੇ ਸਤਿਗੁਰ ਸੱਚੇ ਸਾਹਿਬ ਜੀ, ਮੇਰੀ ਇਹ ਜੋਦੜੀ ਹੈ, ਤੁਹਾਡਾ ਸ਼ੁਕਰ ਵੀ ਤੁਸੀਂ ਮੈਨੂੰ ਸਹੀ ਰਸਤੇ ਦੇ ਉੱਤੇ ਪਾ ਦਿੱਤਾ। ਪੰਧ ਬਥੇਰੇ, ਰਸਤੇ ਬਥੇਰੇ ਨੇ, ਤੇ ਮੇਰੇ ਦਾਤਾ ਜੀ ਸਾਰਿਆਂ ਦਾ ਹੀ ਭਲਾ ਮੰਗਦੇ ਨੇ। ਕੋਈ ਕਿਸੇ ਰਸਤੇ ਤੋਂ ਵੀ ਆਵੇ ਮਹਾਰਾਜ ਜੀ, ਉਹਨਾਂ ਦਾ ਭਲਾ ਕਰਿਓ। ਜਿਤ ਦੁਆਰਾ ਉਬਰੈ ਤਿੱਥੈ ਲੈ ਉਬਾਰ। ਇਹ ਨਹੀਂ ਕਿਹਾ ਵੀ ਜਿਹੜਾ ਇਹ ਰਾਹ ਤੋਂ ਦੀ ਆਏਗਾ ਕੇਵਲ ਉਹਦਾ ਭਲਾ ਕਰਿਓ, ਬਾਕੀਆਂ ਦਾ ਨਾ ਕਰਿਓ। ਸਿੱਖ ਦੀ।